ਜੀ ਮੈਂ ਤਾਂ ਤੁਹਾਨੂੰ ਐ ਕਹਿੰਦੀ ਸੀ, ਆਪਣੇ ਵਾਲਾ ਰਾਸ਼ਨ ਕਾਰਡ ਤੇ ਮੋਦੀ ਚਾਚੇ ਵਾਲਾ ਰਾਸ਼ਨ ਵੰਡੀ ਜਾਂਦੇ ਆ ਚੰਨੀ ਤੇ ਮਾਨ। ਉਹ ਸਿੰਮੋ, ਹੌਲੀ ਬੋਲ, ਕੰਧਾਂ ਦੇ ਵੀ ਕੰਨ ਹੁੰਦੇ ਨੇ। ਵੰਡੀ ਜਾਣ ਦੇ ਪਰ ਆਪਾਂ ਕੀ ਲੈਣਾ। ਆਜੋ ਭਾਈ, ਘਰ ਘਰ ਰਾਸ਼ਨ ਸਕੀਮ ਆ ਗਈ, ਹੁਣ ਘਰ ਘਰ ਵੰਡਾਂਗੇ।
ਓਏ ਕੈਪਟਨਾ, ਤੂੰ ਕਿਉਂ ਭਿੰਡਾਂ ਦੇ ਖੱਖਰ ਨੂੰ ਹੱਥ ਪਾਉਣਾ? ਚੰਨੀ ਨਾਲ ਕਿਉਂ ਪੰਗੇ ਲਈ ਜਾਂਦਾ?
ਉਹ ਚਾਚਾ ਸਿਆ, ਇੰਨੀ ਖੇਚਲ ਕਰਨ ਦੀ ਲੋੜ ਨਹੀਂ ਹੈਗੀ, ਮੈਂ ਤੁਹਾਡੇ ਘਰੇ ਬੋਰੀ ਛੱਡ ਕੇ ਆਉਂਗਾ। ਇਹ ਰੁੜ ਜਾਣਿਆ, ਰਾਸ਼ਨ ਕਾਰਡ ਸਾਡੇ ਵਾਲਾ ਤੇ ਕਣਕ ਮੋਦੀ ਚਾਚੀ ਵਾਲੀ, ਤੁਸੀਂ ਨਾਮ ਵੰਡ ਕੇ ਆਪਦਾ ਚਮਕਾਈ ਜਾਂਦੇ ਹੋ। ਉਹ ਭਰਜਾਈ, ਕਿਆ ਗੱਲਾਂ ਕਰਦੀਆਂ, ਇਹੀ ਤਾਂ ਅਸੀਂ ਰੀਤੀ ਰਿਵਾਜ ਚੱਕਣਾ ਵੀ ਜਿਹੜਾ ਮਰਜ਼ੀ ਕਾਰਡ ਹੋਵੇ, ਜਿਹੜਾ ਮਰਜ਼ੀ ਆ ਜੇ, ਕਣਕ ਲੈ ਕੇ ਜਾਵੇ।
ਓ ਚੰਨੀ, ਤੂੰ ਐਂ ਕਰਿਆ, ਕਾਪੂ ਦੇ ਵੀ ਦੋ ਕੱਟੇ ਸਿੱਟੇ, ਇਹਦਾ ਟੈਟ ਹੋਇਆ ਫਿਰਦਾ ਲੱਗਦਾ, ਹੁਣ ਤੇਰੇ ਨਾਲ ਪੰਗਾ ਲਊ।